ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਅੰਦਰ ਲੰਘ।
ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ। ਚਾਰ ਐਨੀਮਲ ਬਾਈ ਦੇ ਸੇਲ ਆ, ਦੋ ਤੋਕੜ ਗੱਭਣ, ਇੱਕ ਤਾਜੀ ਸੂਈ ਤੇ ਇੱਕ ਗੱਭਣ ਮੱਝ। ਸ਼ੌਕੀਆ ਤੌਰ ਤੇ ਵੀ ਬਾਈ ਦੇ ਪਸ਼ੂ ਰੱਖੇ ਹੋਏ ਦੇਖ ਸਕਦੇ ਹੋ। ਟੌਪ ਦੀ ਨੀਲੀ ਰਾਵੀ ਤੇ ਟੌਪ ਦਾ ਮਾਲੀ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀ, ਡਿਟੇਲ ਸਾਰੀ ਦਿੱਤੀ ਸੀਗੀ। ਅੱਜ ਚਾਰ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ, ਪਿੰਡ ਰੋਡੇ ਕੋਠੇ ਸੰਤਾਂ
ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ ਜੀ?
ਨਾਲ ਦੀ ਨਾਲ।
ਠੀਕ ਹੈ ਜੀ। ਅੱਜ ਚਾਰ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਚਾਰਾਂ ਮਹੀਨਿਆਂ ਦੀ ਗੱਭਣ ਹੈ ਜੀ, ਪੰਜਵਾਂ ਲੱਗ ਗਿਆ, ਲੱਗ ਗਿਆ ਜਾਂ ਲੱਗ ਜੂ।
ਠੀਕ ਹੈ ਜੀ। ਪੰਜ ਮਸਟ। ਹਾਂਜੀ, ਤੇ ਦੁੱਧ ਕਿੰਨਾ ਜੀ?
ਦੁੱਧ ਸੱਤ ਕਿਲੋ, ਛੇ ਕਿਲੋ ਨੈਟ ਹੈ,
ਨੈਟ ਤੇ ਛੇ ਕਿਲੋ ਨੈਟ ਤਿਆਰ। ਤੇ ਬੱਚਾ ਜੀ?
ਬੱਚਾ ਹੈ ਨਹੀਂ।
ਚੜ੍ਹ ਤੇ ਮਿਲਦੀ ਹੈ ਜੀ, ਸਾਊ ਸੀਲ ਜੀ।
ਹਾਂਜੀ, ਬਹੁਤ ਜ਼ਿਆਦਾ ਹੈ।
ਠੀਕ ਹੈ ਜੀ, ਤੋੜ ਕੇ ਦਿਖਾ ਦਿਓ ਜੀ ਇਹਨੂੰ। ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ ਇਹ?
ਇਹ ਦੂਜੇ ਵਾਸਤੇ ਹੈ,
ਠੀਕ ਹੈ ਜੀ, ਪਹਿਲੇ ਸੂਏ ਸੂਈ ਹੋਈ ਆ, ਦੂਜੇ ਵਾਸਤੇ ਗੱਭਣ ਆ ਜੀ।
ਹੋ ਸਕਦਾ ਦੂਜੇ ਸੂਈ ਹੋਵੇ, ਹਨਾ।
ਯਾਨੀ ਮਾਲਕਾਂ ਨੇ ਆਪਾਂ ਨੂੰ ਦੂਜੇ ਸੂਏ ਵਾਸਤੇ ਗੱਭਣ ਦੱਸਿਆ ਹੈਗਾ।
ਹਾਂ,
ਜਿਹੜੇ ਵੀਰ ਤੋਂ ਲਿਆਂਦੀ ਹੈ, ਬਾਈ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੂਜੇ ਜਾਂ ਤੀਜੇ ਦਿਨ ਬਾਈ ਦੀ ਵੀਡੀਓ ਆ ਜਾਣੀ ਹੁੰਦੀ ਆਪਣੀ ਚੈਨਲ ਤੇ। ਫੇਸ ਕੁਆਲਿਟੀ ਤੁਸੀਂ ਚੈੱਕ ਸਕਦੇ ਹੋ। ਮਾਲਕਾਂ ਨੇ ਦੱਸਿਆ ਕਿ ਦੂਜੇ ਸੂਏ ਵਾਸਤੇ ਗੱਭਣ ਆ। ਤਸੱਲੀ ਤੁਸੀਂ ਆਪ ਕਰਨੀ ਆ, ਆਪਦਾ ਡਾਕਟਰ ਨਾਲ ਲੈ ਕੇ ਆਇਓ। ਚਾਰਾਂ ਮਹੀਨਿਆਂ ਤੋਂ ਪਲੱਸ ਗੱਭਣ ਆ, ਛੇ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਲਿਆ ਵੀਰ ਵਾਪਸ।
ਉਹਦਾ ਬੰਨ
ਚਾਹੇ ਦੋ ਟਾਈਮ ਚਵਾਈ ਕਰ ਲੇ, ਚਾਹੇ ਚਾਰ ਟਾਈਮ ਚਵਾਈ ਕਰ ਲੇ, ਚਾਹੇ ਛੇ ਟਾਈਮ ਚਵਾਈ ਕਰ ਲੇ, ਛੇ ਕਿਲੋ ਨੈਟ ਖੁੱਲਾ ਡੁੱਲਾ ਤਿਆਰ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ?
ਹੁਣ ਸੱਤ ਕਿਲੋ ਹੈ, ਹਨਾ।
ਠੀਕ ਹੈ ਇਸ ਵਕਤ।
ਪਤਾ ਨਹੀਂ ਬਾਰਾਂ ਦਿੱਤਾ ਕਿ ਤੇਰਾਂ ਦਿੱਤਾ ਕਿ ਦਸ ਦਿੱਤਾ, ਹਨਾ।
ਠੀਕ ਆ ਜੀ, ਆਪਾਂ ਜਾਨੀ ਕਹਿੰਦੇ ਨੇ ਕਿ ਬਾਈ ਕਹਿੰਦਾ ਇਸ ਵਕਤ ਸੱਤ ਕਿਲੋ ਆ, ਜਾਨੀ ਛੇ ਕਿਲੋ ਖੁੱਲਾ ਦੁੱਧ ਤਿਆਰ ਆ। ਘਰੋਂ ਬਾਈ ਦੇ ਚੋ ਸਕਦੇ ਆ, ਚਾਹੇ ਚਾਰ ਟਾਈਮ ਚਵਾਈ ਕਰ ਲਈ ਕੋਈ।
ਕਿੰਨੇ ਟਾਈਮ ਚੋਈ ਜਾਵੇ, ਮੁੜ ਕੇ ਨਾ ਮੈਨੂੰ ਕਵੇ,
ਠੀਕ ਆ, ਬਾਈ ਕਹਿੰਦਾ ਮੇਰੇ ਘਰੇ ਚਾਹੇ ਜਿੰਨਾ ਟਾਈਮ ਮਰਜ਼ੀ ਚੋਈ ਚੱਲੋ, ਪਰ ਬਾਅਦ ਦਾ ਕੋਈ ਲਾਂਭਾ ਨਹੀਂਗਾ।
ਬਾਅਦ ਚ ਮੈਨੂੰ ਫੋਨ ਨਾ। ਹਾਂ,
ਠੀਕ ਆ ਜੀ, ਇਹਦਾ ਕੀ ਮੁੱਲ ਆ ਜੀ?
ਇਹਦਾ ਸੱਠ ਹਜ਼ਾਰ ਬਿਲਕੁਲ ਪੂਰਾ।
ਮਾਨਤਾਨ ਹੋ ਜਾਊਗਾ ਜੀ? ਸੱਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਾਂਗੇ ਜੀ। ਦੋ ਨੰਬਰ ਜੀ, ਇਹ ਤਾਜ਼ੀ ਸੂਈ ਹੈ ਜੀ?
ਇਹ ਤਾਜੀ ਸੂਈ,
ਇਹਦੀ ਕੀ ਡਿਟੇਲ ਆ ਫੁੱਲ ਜੀ?
ਇਹ ਸੂਈ ਆ ਰਾਤ, ਠੀਕ ਹੈ, ਤੇ ਜੇਰ ਜੂਰ ਪੈ ਗਈ ਹੈ, ਥਣਾ ਦੀ ਓਕੇ ਹੈ।
ਠੀਕ ਹੈ ਜੀ, ਪ੍ਰੋ ਪ੍ਰੋਪਰ ਜੇਰ ਪੈ ਗਈ, ਓਕੇ। ਤੇ ਬੱਚਾ ਮਗਰ ਕੀ ਹੈ ਜੀ?
ਹਾਂ, ਮਗਰ ਕੀ ਹੈ?
ਮਗਰ ਕੱਟਾ ਜੀ ਦੇਖ ਸਕਦੇ ਹੋ ਤੁਸੀਂ, ਜਾਂ ਸੋਹਣਾ ਕੱਟਾ ਇਹ, ਬਸ ਥੋੜਾ ਜਿਹਾ ਪੂਛ 'ਚ ਚਿੱਟੋ ਆ, ਬਾਕੀ ਜੈਡ ਬਲੈਕ ਹੀ ਆ, ਆਪ ਸਾਰੀ ਜੈਡ ਬਲੈਕ ਆ।
ਕੱਟਾ ਹੀ
ਤੋ ਇਹ ਵੀ ਤੋੜ ਕੇ ਦਿਖਾ ਦਿਓ ਜੀ। ਢਾਂਚਾ ਬਹੁਤ ਹੈਵੀ ਆ। ਕਿੰਨਵੇਂ ਸੂਏ ਸੂਈ ਆ ਜੀ ਇਹ?
ਇਹ ਹੋਊ ਤੀਜੇ ਤੋਂ
ਠੀਕ ਆ ਜੀ। ਬਾਈ ਕਹਿੰਦਾ ਤੀਜੇ ਸੂਏ ਮੰਨ ਕੇ ਆ ਜਿਓ, ਕਿਉਂਕਿ ਝੋਟੀ ਕੱਦ ਕਾਠ ਵਾਲੀ, ਵੱਡਾ ਕੱਦ ਕਾਠ ਤੁਸੀਂ ਦੇਖ ਸਕਦੇ ਹੋ।
ਜਾਂ ਦੂਜੇ ਹੋ ਦੂਜੇ ਹੋ।
ਦੂਜੇ ਜਾਂ ਤੀਜੇ ਸੂਏ ਜਿੰਨੇ ਮਰਜ਼ੀ ਮੰਨ ਕੇ ਆ ਜਾਓ, ਬਾਈ ਕਹਿੰਦਾ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ, ਤਿਆਰੀ ਬਹੁਤ ਸੋਹਣੀ ਕੀਤੀ ਹੋਈ, ਹਵਾਨਾ ਤੁਸੀਂ ਦੇਖ ਸਕਦੇ ਹੋ। ਤੇ ਥੋੜਾ ਘਣਾ ਬੋਲਾ ਕੱਢਿਆ ਜੀ ਇਹਦਾ?
ਹਾਂਜੀ ਹਾਂਜੀ ਹਾਂਜੀ, ਚੋਈ ਸੁਬਾਹ ਜਮਾ ਖਾਲੀ।
ਠੀਕ ਹੈ। ਕਿੰਨਾ ਬੋਲਾ ਤਿਆਰ ਹੈ ਜੀ ਹੁਣ?
ਇਹ ਤਾਜੀ ਸੂਈ ਦਾ ਤਾਂ ਦੁੱਧ ਝੂਠ ਮਾਰਾ ਲਓ ਤਾਂ ਦਸ ਕਿਲੋ ਚੋ ਲਿਆ ਹਨਾ, ਜਾਣੀ ਤੇਰਾ ਤਾਂ ਥਣ ਚੱਲਦੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਯਾਨੀ ਆਪਾਂ ਖਾਲੀ ਨਹੀਂ ਹੋਈ ਹਜੇ ਪ੍ਰੋਪਰ, ਰਾਤ ਦੀ ਸੂਈ ਕਰਕੇ।
ਹਾਂ,
ਤੇ ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਦੇ ਤੂੰ ਗਿਆਰਾਂ ਬਾਰਾਂ ਕਿਲੋ,
ਠੀਕ, ਗਿਆਰਾਂ ਬਾਰਾਂ ਕਿਲੋ ਦੁੱਧ ਦੇ ਦੂ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਹੱਥੇ ਚਵਾਈ ਵਾਲੇ, ਸੀਲ ਸਾਊ ਪੂਰੀ ਆ ਜੀ,
ਬਹੁਤ ਜ਼ਿਆਦਾ ਜੀ, ਕੋਈ ਹੈ ਨਹੀਂ ਇਹੋ ਜਿਹਾ ਜਮਾਂ ਹੀ ਪੂਰਾ।
ਪੂਰੀ ਸੀਲ ਸਾਊ ਆ, ਸੋਹਣੀ ਫੇਸ ਕੁਆਲਿਟੀ ਆ, ਕੁੰਡਾ ਸਿੰਗ ਆ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ ਜੀ, ਦੇਖ ਸਕਦੇ ਹੋ। ਇਹਦਾ ਕੀ ਮੁੱਲ ਆ ਜੀ?
ਇਹਦਾ ਬਿਆਸੀ ਹਜ਼ਾਰ ਬਿਲਕੁਲ।
ਮਾਨਤਾਨ ਕਰ ਦਾਂਗੇ। ਬਿਆਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਜੀ। ਬਾਈ ਕਹਿੰਦਾ ਜਿਹੜਾ ਵੀਰ ਚੱਲ ਕੇ ਆਊਗਾ।
ਇਹ ਨਾ ਪਤਾ ਕੀ ਹੈ, ਲੱਕਾ ਜਿਹਾ ਜਿਵੇਂ ਦਾਣਾ ਪਾਇਆ ਹਨਾ, ਇਹ ਹਰਾ ਹੁਰਾ ਭਾਲਦੇ ਲੋਕੀ, ਜਿਹੜਾ ਹਰਾ ਹੁਰਾ ਅਸੀਂ ਨਹੀਂ ਪਾਉਂਦੇ,
ਹਾਂਜੀ, ਠੀਕ ਹੈ ਜੀ।
ਇਸ ਕਰਕੇ ਥੋੜਾ ਜਿਹਾ ਪਸ਼ੂ ਜ਼ਿਆਦਾ ਵੀ ਉਦਾਸ ਹੋ ਜਾਂਦਾ, ਇਸ ਕਰਕੇ।
ਆਇਆ ਜੀ ਆਪਣੇ ਕੋਲ ਕਿੱਦੇ ਲਿਆਂਦੀ ਸੀ ਇਹ?
ਇਹ ਰਾਤ ਹੀ ਆਈ ਹੈ।
ਰਾਤ ਹੀ ਆਈ ਹੈ ਤੇ ਰਾਤ ਹੀ ਆਉਣ ਸਾਰੀ ਸੂਪੀ ਜੀ।
ਨਹੀਂ, ਉੱਥੇ ਸੂਪੀ ਸੀ, ਜੇਰ ਪੈ ਗਈ ਪ੍ਰੋਪਰ ਇਹਦੀ।
ਅੱਛਾ ਜੀ, ਬਾਅਦ ਚ ਲੈ ਕੇ ਆਂਦੀ ਆਪਾਂ।
ਹਾਂਜੀ, ਬਾਅਦ ਚ ਲਿਆ
ਠੀਕ ਹੈ ਜੀ। ਸੌਦਾ ਆਪਣਾ ਪਹਿਲਾਂ ਹੋਇਆ ਵਾ ਸੀਗਾ ਜੀ।
ਸੌਦਾ ਹੋਇਆ।
ਠੀਕ ਹੈ ਜੀ। ਤਿੰਨ ਨੰਬਰ ਆ ਜਾਓ ਜੀ, ਨੀਲੀ ਰਾਵੀ। ਇਹਦੀ ਕੀ ਡਿਟੇਲ ਆ ਜੀ?
ਇਹਦੀ ਘੱਟ ਤਾਂ ਕੋਈ ਨਹੀਂ ਕਹਿੰਦਾ ਪੰਦਰਾਂ ਸੋਲਾਂ ਤੋਂ ਹਨਾ, ਚੋਏ ਤੋਂ ਪਤਾ ਲੱਗੂਗਾ।
ਹਾਂਜੀ,
ਉਹ ਹੈ ਦੁੱਧ ਵਾਲੀ, ਪਿੰਡੇ ਪੁੰਡੇ ਦੇ ਹਿਸਾਬ ਤੇ ਨਾ ਜੋ ਜੀ ਕੁਆਲਿਟੀ ਹੈ, ਹੈ ਦੁੱਧ ਵਾਲੀ ਤੇ ਲੱਗੂਗਾ ਚੋਏ ਤੋਂ ਪਤਾ।
ਠੀਕ ਹੈ ਜੀ। ਹਾਂਜੀ,
ਐਂ ਤਾਂ ਸਾਨੂੰ ਸੋਲਾਂ ਕਿਲੋ ਕਿਹਾ
ਠੀਕ। ਮਾਲਕਾਂ ਨੇ ਸੋਲਾਂ ਕਿਲੋ ਦੱਸਿਆ ਜੀ, ਪਰ ਆਪਾਂ ਗਾਰੰਟੀ ਨਹੀਂ ਲੈਂਦੇ।
ਮਾਲਕਾਂ ਨੇ, ਕਹਿਤਾ ਵੀ ਆਪਾਂ ਨਹੀਂ ਕਹਿੰਦੇ ਵੀ ਇਹ ਸੋਲਾਂ ਦਊ ਕਿ ਸਤਾਰਾਂ ਦਊ ਕਿ ਬਾਰਾਂ ਦਊ, ਊਂ ਊਂ ਹੈ, ਊਂ ਚੰਗੀ ਹੈ, ਰੀੜ ਦੁੱਧ ਵਾਲੀ ਲੱਗ।
ਠੀਕ ਆ ਜੀ। ਬਰੀਡ ਦੁੱਧ ਵਾਲੀ ਲੱਗਦੀ ਆ, ਬਾਕੀ ਜਿਹੜੇ ਵੀਰਾਂ ਨੂੰ ਪਰਖ ਆ ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਕਿ ਜ਼ਿਆਦਾ ਬਰੀਡ ਵਾਲੀ ਆ ਕਿ ਘੱਟ ਬਰੀਡ ਚ ਦੁੱਧ ਵਾਲਾ ਪਸ਼ੂ ਦਾ ਪਤਾ ਲੱਗ ਹੀ ਜਾਂਦਾ।
ਹਾਂ, ਪਰਖ ਵਾਲੇ ਨੂੰ ਪਤਾ ਲੱਗ ਜੂ। ਹੂੰ
ਤੇ ਕਿੰਨੇ ਟਾਈਮ ਦੀ ਕੱਚੀ ਹੈ ਜੀ ਇਹ?
ਇੱਕ ਮਹੀਨਾ ਲੈ ਜੂ,
ਪੂਰਾ ਇੱਕ ਮਹੀਨੇ ਦੀ ਕੱਚੀ ਹੈ। ਤੇ ਸੀਮਨ?
ਦਸ ਪੰਜ ਦਿਨ ਪਹਿਲਾਂ ਵੀ ਸੂ, ਪੰਜ ਦਿਨ ਬਾਅਦ ਵੀ।
ਠੀਕ ਹੈ। ਤੇ ਸੀਮਨ ਵਗੈਰਾ ਦਾ ਪਤਾ ਹੋਊਗਾ ਜੀ?
ਬਿਲਕੁਲ ਨਹੀਂ ਪਤਾ ਨਾ
ਨਹੀਂ ਪਤਾ ਜੀ, ਮਾਲਕਾਂ ਨੇ ਦੱਸਿਆ ਨਹੀਂ ਆਪਾਂ ਨੂੰ, ਨਾ ਹੀ ਆਪਾਂ ਪੁੱਛਿਆ।
ਨਾ ਪੁੱਛਿਆ।
ਠੀਕ ਆ ਜੀ। ਇਹ ਵੀ ਤੋੜ ਕੇ ਦਿਖਾ ਦਿਓ ਜੀ। ਇੱਕ ਇੱਕ ਮਹੀਨਾ ਦੀ ਕੱਚੀ ਆ, ਬਾਕੀ ਪੰਜ ਚਾਰ ਦਿਨ ਬਸ ਉੱਪਰ ਵੀ ਲੈ ਜਾਂਦਾ।
ਉਹ ਕੱਚੀ ਹੈਗੀ, ਉਹ ਭੱਜੀ
ਮਾਲਕਾਂ ਨੇ ਸੋਲਾਂ ਕਿਲੋ ਦੁੱਧ ਦੱਸਿਆ ਬਾਈ ਕਹਿੰਦਾ, ਪਰ ਆਪਾਂ ਗਾਰੰਟੀ ਨਹੀਂ ਲੈਂਦੇ ਜੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਜਿਹੜਾ ਸੂਏ ਦਾ ਅੰਦਾਜ਼ਾ ਤੁਸੀਂ ਪਸ਼ੂ ਦੀ ਬਾਡੀ ਬਣਤਰ ਤੋਂ ਲਾ ਲਿਆ ਕਰੋ, ਕਿਉਂਕਿ ਜਿਹੜਾ ਮਾਲਕਾਂ ਨੇ ਦੱਸਿਆ ਵਪਾਰੀ ਬੰਦੇ ਨੇ ਵੀ ਉਹੀ ਦੱਸਣਾ ਹੁੰਦਾ। ਅੰਦਾਜ਼ਾ ਤੁਸੀਂ ਆਪ ਲਾਇਆ ਕਰੋ, ਦੂਜੇ ਤੀਜੇ ਚੌਥੇ ਸੂਏ ਦੇ ਤੁਸੀਂ ਆਪ ਅੰਦਾਜ਼ਾ ਲਾਉਣਾ। ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਹਜੇ ਤਾਂ ਹਵਾਨਾ ਸ਼ੁਰੂ ਹੀ ਕੀਤਾ ਤਿਆਰ ਕਰਨਾ ਜੀ।
ਸ਼ੁਰੂ ਕਰਿਆ ਜੀ ਹੁਣ।
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ, ਹੱਥੀ ਚਵਾਈ ਵਾਲੇ ਸੋਹਣੇ ਬਰੀਕ ਬਰੀਕ ਥਣ ਦੇਖ ਸਕਦੇ ਹੋ ਤੁਸੀਂ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂਗਾ ਤਾਂ ਵੱਧ ਵੀ ਦੇ ਸਕਦਾ। ਬਸ ਬਈ।
ਸੀਲ ਬਹੁਤ।
ਤੇ ਕੀ ਮੁੱਲ ਆ ਜੀ ਇਹਦਾ?
ਇਹਦਾ ਛਿਹੱਤਰ ਹਜ਼ਾਰ ਰੁਪਏ।
ਠੀਕ ਹੈ, ਮਾਨਤਾਨ ਇਹਦਾ ਵੀ ਕਰ ਦਾਂਗੇ।
ਮਾਨਤਾਨ ਤਾਂ ਹੋਊਗਾ ਜੀ।
ਠੀਕ ਹੈ ਜੀ, ਛਿਹੱਤਰ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਾਂਗੇ। ਚਾਰ ਨੰਬਰ ਉਹੀ ਨੀਲੀ ਰਾਵੀ ਜੀ। ਇਹ ਅੱਜ ਡਿਟੇਲ ਇਹਦੀ ਪ੍ਰੋਪਰ ਲਵਾਂਗੇ ਕਿਉਂਕਿ ਬਾਈ ਕਹਿੰਦਾ ਆਪਾਂ ਚੈੱਕ ਕਰਵਾ ਲਈ ਆ। ਦੱਸਦੇ ਆ ਤੁਹਾਨੂੰ ਕਿ ਚੈੱਕ ਪਾਸ ਹੈਗੀ ਆ ਜਾਂ ਨਹੀਂ ਹੈ ਜੀ। ਇਹ ਉਹੀ ਮੱਝ ਆ ਜੀ ਆਪਣੀ ਕੱਟੀ ਵਾਲੀ,
ਜਿਹੜੀ ਆਪਾਂ ਕਹੀ ਆਪਾਂ ਚੈੱਕ ਕਰਾਵਾਂਗੇ, ਉਹ ਚੈੱਕ ਹੋ ਗਈ ਹੈ ਜੀ।
ਚੈੱਕ ਹੋ ਗਈ ਆ ਕਿ ਗੱਭਣਾ ਕਿ ਗੱਭਣਾ?
ਗੱਭਣ ਹੈ ਜੀ,
ਕਿੰਨੇ ਟਾਈਮ ਦੀ?
ਜਾਣੀ ਉਹਦੇ ਚ ਆਇਆ ਹੈ ਵੀ ਦੋ ਕੁ ਮਹੀਨੇ ਦੇ ਲਗਭਗ ਹੈ।
ਦੋ ਮਹੀ ਠੀਕ ਆ, ਦੋ ਮਹੀਨਿਆਂ ਦੀ ਗੱਭਣ ਆ, ਸਕੈਨ ਹੋਈ ਆ।
ਸਕੈਨ ਕਰਾਈ ਹੈ। ਹਾਂ, ਗਿੱਲਾਂ ਤੋਂ ਸਕੈਨ ਕਰਾ ਕੇ ਲਿਆਏ ਕੱਲ,
ਠੀਕ ਆ, ਗਿੱਲਾਂ ਤੋਂ ਕਰਾ ਕੇ ਲਿਆਇਆ ਗਿੱਲ
ਆਪਣੇ ਕੋਲੇ ਸਾਰੀ ਇਹਦੀ ਪਿਆ ਜਿਵੇਂ ਕਰਾ ਕੇ ਲਿਆਏ।
ਪ੍ਰੂਫ।
ਹਾਂ,
ਬਾਈ ਕਹਿੰਦਾ ਆਪਣੇ ਕੋਲ ਪ੍ਰੂਫ ਪਿਆ, ਗਿੱਲਾਂ ਤੋਂ ਸਕੈਨ ਕਰਾਈ ਆ, ਦੋ ਮਹੀਨਿਆਂ ਦੀ ਗੱਭਣ ਆ ਜੀ।
ਆਹ ਕੱਟੀ ਮਗਰ
ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਸੋਹਣੀ ਕੱਟੀ ਆ ਤੇ ਸੋਹਣੀ ਆਪ ਆ। ਨੀਲੀ ਰਾਵੀ ਚ ਦੇਖ ਸਕਦੇ ਹੋ ਚਾਰੇ ਪੈਰ, ਪੂਛ ਚਿੱਟੀ, ਮੱਥੇ 'ਚ ਬੱਲ, ਹਾਈਟ ਬਹੁਤ ਵੱਡੇ ਕੱਦ ਕਾਠ ਦੀ ਆ। ਪੂਛ ਦੇਖ ਲਓ ਜੀ, ਥੱਲੇ ਲੱਗਦੀ ਆ ਪੂਰੀ। ਕੱਟੀ ਵੀ ਮਗਰ ਜਾਤ ਬਰੀਡ ਵਾਲੀ ਫੁੱਲ ਆ ਤੇ ਆਪ ਵੀ ਜਾਤ ਬਰੀਡ ਵਾਲੀ ਫੁੱਲ ਆ ਜੀ। ਇਹਦਾ ਮੁੱਲ ਹੁਣ ਗੱਭਣ ਦਾ ਕੀ ਹੈ ਜੀ?
ਇਹ ਬੱਚੇ ਦਾ ਕਰਦੀ ਹੈ।
ਤੇ ਹਾਂਜੀ
ਜਿਹੜੀ ਇਹਦੀ ਆਪਦੀ ਕੱਟੀ ਸੀਗੀ, ਉਹ ਬੰਦੇ ਲਿਹਾਜ਼ ਵਾਲੇ ਮੱਲੋ ਮੱਲੀ ਲੈ ਗਏ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਆਹ ਕੱਟੀ ਆਪਣੇ ਸਾਹ ਦੀ ਹੈ, ਕੋਈ ਇਹ ਵੇਚਣ ਮਾਰੇ ਨਹੀਂ ਕਹਿੰਦੇ ਹਨਾ, ਆਮ ਮੁੱਲ ਹੀ ਹੈ ਹਨਾ।
ਅੱਛਾ ਜੀ, ਹਾਂਜੀ,
ਤੇ ਇਹ ਕੱਟੀ ਆਪਾਂ ਇਹਦੇ ਨਾਲ ਦੇਣੀ,
ਠੀਕ ਹੈ ਜੀ। ਦੋਨਾਂ ਜਾਨੀ ਇਹਦੀ ਹੈ ਨਹੀਂ, ਉਹ ਕਰਦੀ ਆ ਜੀ
ਦੱਸ ਕੇ ਦੇਣੀ ਹੈ, ਇਹਦੀ ਹੈ ਨਹੀਂ ਇਹ। ਨਹੀਂ, ਉਹ ਕਰਦੀ ਇਹ ਆ ਵੀ ਇਹ ਜ਼ਿਆਦਾ ਕਰਦੀ ਬੱਚੇ, ਜੋ ਕੋਈ ਇਕੱਲਾ ਪਸ਼ੂ ਹੈ ਨਾ ਜਿਹਦੇ, ਇਹ ਪਸ਼ੂ ਭਾਲਦੀ ਨਾਲ
ਬੱਚ। ਠੀਕ ਹੈ ਜੀ, ਠੀਕ ਹੈ, ਨਾਲ ਵਾ ਜੀ ਨਹੀਂ ਲਾਉਂਦੀ ਕੱਲੀ।
ਜੀ ਨਹੀਂ ਲਾਉਂਦੀ। ਇਸ ਕਰਕੇ ਆਪਾਂ ਕੱਟੀ ਆ ਨਾਲ ਇਹਦੇ ਦੇ ਦਿਆਂ, ਇਹਦੀ ਲੈ ਕੇ ਆਹ ਦੇ ਦਿਆਂਗੇ ਨਾਲ, ਇਹਦੀ ਹੈ ਨਹੀਂ।
ਠੀਕ ਆ ਜੀ, ਠੀਕ ਹੈ ਜੀ।
ਹਾਂ, ਇਹਦੀ ਨਹੀਂ ਕਹਿ ਦੇਣਾ ਵੀ ਆਹ ਇੰਨੇ ਕੁ ਟਾਈਮ ਦੀ ਹੈ ਤੇ ਆਹ ਕਿਲੋ ਖੰਡ ਡੇਢ ਕਿਲੋ ਦੁੱਧ ਦਿੰਦੀ ਹੈ, ਜਦੋਂ ਮਰਜ਼ੀ ਚਲੋ।
ਹਾਂਜੀ ਠੀਕ ਹੈ, ਯਾਨੀ ਯਾਨੀ ਕਿਲੋ ਕੁ ਬਾਈ ਕਹਿੰਦਾ ਦੁੱਧ ਆ, ਥਾਣ ਪ੍ਰੋਪਰ ਓਕੇ, ਚਵਾਈ ਬੋਲੀ ਆ ਜੀ।
ਥਣਾਂ ਦੀ ਪੋਲੀ ਓਕੇ ਹੈ, ਗਰੰਟੀ ਵਾਲੀ ਚੁਆਈ ਪੋਲੀ ਹੈ ਇਹਦੀ।
ਠੀਕ ਆ, ਦੋ ਮਹੀਨਿਆਂ ਦੇ ਪਲੱਸ ਗੱਭਣ ਆ ਜੀ। ਬਾਕੀ ਸਕੈਨ ਪ੍ਰੂਫ ਬਾਈ ਕੋਲ ਫੁੱਲ ਪਏ ਆ। ਸਿੰਗ ਤੁਹਾਨੂੰ ਦਿਖਾ ਦਿੰਦੇ ਆ, ਗੋਲ ਕੁੰਡਾ ਸਿੰਗ ਆ, ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ ਤੁਸੀਂ।
ਹਾਂ, ਇਹ ਇਸ ਮੱਝ ਦੀ ਇੰਨੀ ਗਰੰਟੀ ਲੈ ਸਕਦਾ ਮੈਂ ਵੀ ਜਿੱਦੇ ਸੂਪੀ ਉਹਦੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਨਾ ਦੇਵੇ, ਤੈਨੂੰ ਸੱਦ ਕੇ ਹੀ ਕਹਿ ਦੇਵੇ ਆਹ ਕੀ ਕਹਿੰਦਾ ਜੀ, ਨਾਲੇ ਉਂਗਲ ਕਰਕੇ ਕਵੇ ਜਿੱਦੇ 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 ਸੂਈ ਏ।
ਹਾਂਜੀ, ਠੀਕ ਹੈ ਜੀ। ਨਹੀਂ ਠੀਕ ਹੈ, ਸੂਪੇ ਜਿੱਦੇ ਸੂਪੇ ਜੀ।
ਹਾਂਜੀ,
ਠੀਕ ਹੈ ਜੀ। ਬਾਕੀ ਜਾਤ ਬਰੀਡ ਵਾਲੀ ਆ ਝੋਟੀ ਪੂਰੀ, ਕੱਦ ਤੁਸੀਂ ਵੇਖ ਸਕਦੇ ਹੋ, ਬਹੁਤ ਵੱਡੇ ਕੱਦ ਕਾਠ ਦੀ ਆ।
ਆਹ ਕੱਟੀ ਦੇ, ਆਹ ਕੱਟੀ ਦੇ,
ਕੱਟੀ ਤੁਸੀਂ ਦਿਖਾ ਸਕਦੇ ਹੋ, ਕੱਟੀ ਦੀ ਵੀ ਝੋਲੀ ਦਿਖਾ ਦਿੰਦੇ ਆ ਜੀ। ਚਾਰੇ ਥਣ ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ।
ਹਾਂ ਲੈ,
ਬਾਕੀ ਬਾਈ ਕਹਿੰਦਾ ਕੱਟੀ ਵੀ ਨਾਲ ਦੇ ਦਾਂਗੇ। ਇਹਨਾਂ ਦਾ ਮੁੱਲ ਦੋਨਾਂ ਦਾ ਜੀ।
ਦੋਵਾਂ ਦਾ ਸੱਠ ਹਜ਼ਾਰ,
ਤੇ ਜੇ ਕੋਈ ਉਹ ਕੱਲੀ ਲੈਣੀ ਚਾਹੁੰਦਾ ਹੋਵੇ ਝੋਟੀ ਜੀ,
ਤੇ ਉਹ ਫੋਨ ਤੇ ਕਰ ਲਾਂਗੇ।
ਉਹ ਫੋਨ ਤੇ ਕਰ ਲਾਂਗੇ ਜੀ।
ਹਾਂ,
ਸੱਠ ਹਜ਼ਾਰ ਰੁਪਈਆ ਦੋਵਾਂ ਦਾ ਮੁੱਲ ਆ। ਜੇ ਕੋਈ ਵੀਰ ਕੱਲੀ ਲੈਣੀ ਚਾਹੁੰਦਾ ਹੋਵੇ, ਜੇ ਕੱਟੀ ਵੀ ਕੱਲੀ ਲੈਣੀ ਚਾਹੁੰਦਾ ਹੋਵੇ ਤਾਂ ਵੀ ਬਾਈ ਨਾਲ ਕਨੈਕਟ ਕਰ ਸਕਦਾ ਏ ਤੇ ਜਾਇਜ਼ ਜਿਹਾ ਰੇਟ 'ਚ ਬਾਈ ਕਹਿੰਦਾ ਦੇ ਦਾਂਗੇ।
ਤਾਂ ਵੀ ਦੇ ਦਾਂਗੇ।
ਵੈਸੇ ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ, ਆਪਾਂ ਲਗਾਤਾਰ ਵੀਡੀਓ ਬਣਾਉਂਦੇ ਰਹਿੰਦੇ ਆ।
ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਅੰਦਰ ਅੰਦਰ ਚੱਲ।
ਅਗਲੀ ਵੀਡੀਓ 'ਚ ਤੁਹਾਡੇ ਲਈ ਸਪੈਸ਼ਲ ਪਸ਼ੂ ਲੈ ਕੇ ਆਵਾਂਗੇ। ਦੋ ਤਾਂ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ ਤੇ ਦੋ ਕਹਿੰਦਾ ਬਾਈ ਕਹਿੰਦਾ ਹੋਰ ਲੈ ਕੇ ਆਉਣੇ ਆ, ਖਰੀਦੇ ਪਏ ਆ ਪਰ ਘਰੇ ਲਿਆਉਣ ਵਾਲੇ ਬਾਕੀ ਆ। ਪੁੱਛਦੇ ਆ ਆ ਮੇਲੇ ਵਾਸਤੇ ਰੱਖਿਆ ਕਿ ਸੇਲ ਵਾਸਤੇ ਰੱਖਿਆ। ਇਹ ਦੋ ਪਸ਼ੂ ਜਿਹੜੇ ਆਪਾਂ ਖਰੀਦੇ ਆ ਉਹ ਕਿੱਦੇ ਲੈ ਕੇ ਆਉਣੇ ਆ ਜੀ?
ਉਹ ਅਗਲੀ ਵੀ ਚ ਆਪਾਂ ਵਿਖਾ ਦਿਆਂਗੇ।
ਅਗਲੀ ਵੀਡੀਓ 'ਚ ਆਪਾਂ ਦਿਖਾ ਦਾਂਗੇ ਜੀ, ਚਾਰ ਨਗੀਨੇ ਦਿਖਾਉਣੇ ਆ। ਤੇ ਇਹ ਸੇਲ ਵਾਸਤੇ ਲੈ ਕੇ ਆਉਣੇ ਆ ਜੀ?
ਬਿਲਕੁਲ। ਨਹੀਂ, ਨਾ ਹੀ ਉਹ ਸੇਲ ਵਾਸਤੇ ਹੈ।
ਨਾ ਹੀ ਇਹ ਦੋ ਐਨੀਮਲ ਸੇਲ ਵਾਸਤੇ ਤੇ ਨਾ ਹੀ ਉਹ ਦੋ ਐਨੀਮਲ ਸੇਲ ਵਾਸਤੇ।
ਹਾਂਜੀ।
ਤੇ ਕਾ ਇਹ ਫਿਰ ਮੇਲੇ ਕਿਹੜੇ ਮੇਲੇ ਤੇ ਲੈ ਕੇ ਆਣੇ ਜੀ?
ਇਹ ਜਿਹੜਾ ਲੱਗਣਾ ਧਨੌਲੇ ਵਾਲਾ ਹੈ ਜਿਹੜਾ,
ਧਨੌਲੇ ਜੀ। ਠੀਕ ਆ ਜੀ, ਧਨੌਲੇ ਵਾਸਤੇ ਬਾਈ ਨੇ ਚਾਰ ਐਨੀਮਲ ਤਿਆਰ ਕਰਨੇ ਆ। ਦੋ ਤਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਟੌਪ ਦੀ ਨੀਲੀ ਰਾਵੀ ਦੀ ਮੱਝ ਤੇ ਟੌਪ ਦਾ ਮਾਲੀ। ਡਿਟੇਲ ਤੁਹਾਨੂੰ ਪਿਛਲੇ ਵੀਡੀਓ 'ਚ ਦੱਸੀਆਂ ਹੀ ਇਹਨਾਂ ਦੀਆਂ ਉਹਨਾਂ ਦੀਆਂ।
ਇਹ ਆਪਣੇ, ਹਾਂ, ਇਹ ਆਪਣੇ ਸਾਂਧੇ ਹੈ ਬਾਹੂਬਲੀ ਦੇ, ਹਨਾ, ਦੋਨੇ, ਇਹ ਵੀ ਹੈ ਤੇ ਇਹ ਵੀ ਹੈ।
ਠੀਕ ਹੈ ਜੀ, ਇਹ ਇਹ ਦੋਨੇ ਬਾ ਬਾਹੂਬਲੀ ਦੇ ਬੱਚੇ ਆ। ਪ੍ਰੋਪਰ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ 'ਚ ਇਹਨਾਂ ਦੀ ਵੀ ਦੇ ਦਾਂਗੇ।
ਇਹਦਾ ਇਹ ਇਹਦਾ ਜਿਹੜਾ ਰਿਜ਼ਲਟ ਹੈ, ਇਹ ਆਪਾਂ ਲਿਆਵਾਂਗੇ ਪੀ ਡੀ ਐਫ ਤੇ ਚੁਆਈ ਚ।
ਅੱਛਾ ਜੀ,
ਨਸਲ ਚ ਪਤਾ ਨਹੀਂ ਆਵੇ ਪਤਾ ਨਾ, ਪਰ ਚੁਆਈ ਚ ਆਪਾਂ ਇਹਨੂੰ ਜ਼ਰੂਰ ਲਿਆਵਾਂਗੇ,
ਚਵਾਈ 'ਚ ਇਹਨੂੰ ਆਪਾਂ ਰਿੰਗ 'ਚ ਪਾਉਣਾ ਜੀ।
ਰਿੰਗ ਚ ਪਾਵਾਂਗੇ ਇਹਨੂੰ ਆਪਾਂ।
ਠੀਕ ਹੈ ਜੀ, ਇਹ ਸਪੈਸ਼ਲ ਮੇਲੇ ਵਾਸਤੇ ਤਿਆਰ ਕੀਤੀ ਆ ਮੱਝ ਜੀ।
ਤੇ ਹਾਂ, ਅੱਗੇ ਉਹ ਦਲਜੀਤ ਸਦਰਪੁਰਾ ਪ੍ਰਧਾਨ ਉਹਦਾ, ਤੇ ਹੁਣ ਇਹ ਪਿੰਦੀ ਸੰਧੂ ਜਿਹੜਾ ਮੇਲਾ ਲਵਾ ਰਿਹਾ, ਉਹਦੇ ਤੇ ਆਪਾਂ ਪੂਰਾ ਹੁਮ ਹੁਮਾ ਕੇ ਜਾਵਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂ,
ਬਾਕੀ ਬਾਈ ਕਹਿੰਦਾ ਮੇਲਿਆਂ 'ਚ ਪਾਉਣੀ ਆ, ਤੁਹਾਨੂੰ ਵੀ ਬੇਨਤੀ ਹੈ ਕਿ ਮੇਲਿਆਂ 'ਤੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰੋ, ਕਿਉਂਕਿ ਪਸ਼ੂ ਪਾਲਣ ਕਿੱਤੇ ਨੂੰ ਉਤਸ਼ਾਹ ਮਿਲਦਾ ਜੀ।
ਹੂੰ, ਬਿਲਕੁਲ।
ਚੰਗੀ ਤੋਂ ਚੰਗੀ ਬਰੀਡ ਦਾ ਪਸ਼ੂ ਆਉਂਦਾ, ਆਪਾਂ ਨੂੰ ਦੇਖਣ ਦਾ ਮੌਕਾ ਮਿਲਦਾ ਅਤੇ ਆਪਣੇ 'ਚ ਰੁਚੀ ਪੈਦਾ ਹੁੰਦੀ ਹੈ ਜੀ ਪਸ਼ੂ ਪਾਲਣ ਦੇ ਧੰਦੇ ਵਾਸਤੇ ਜੀ। ਬਾਕੀ ਪ੍ਰੋਪਰ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ 'ਚ ਦੇਵਾਂਗੇ ਇਹਨਾਂ ਦੋ ਐਨੀਮਲ ਦੀਆਂ, ਦੋ ਹੋਰ ਐਨੀਮਲ ਜਿਹੜੇ ਬਾਈ ਨੇ ਲੈ ਕੇ ਆਉਣੇ ਆ। ਧੰਨਵਾਦ ਜੀ।